ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੀ ਹਾਲ ਚਾਲ, ਠੀਕ ਠਾਕ ਜੀ ਸਾਰੇ ਭਰਾ? ਅੱਜ ਉਸਤਾਦ ਜੀ ਤੁਹਾਨੂੰ ਸ਼ੌਂਕ ਕਰਾਉਂਦੇ ਆਪਣੇ ਕਿਸੇ ਜਾਨਵਰ ਦਾ, ਘਰ ਦੇ ਪੱਠੇ home breed ਦਾ, ਕਮੱਗਰ ਪੱਠਾ ਦਾ ਸ਼ੌਂਕ ਹੈ। ਲਾਡੀ ਵੀਰ ਗਿਆ ਲੈਣ ਅੰਦਰੋਂ ਪੱਠਾ। ਉਸਤਾਦ ਜੀ ਮੀਂਹ ਬੜਾ ਆਉਣ ਡਿਆ, ਰੋਜ਼ ਹੀ ਮੀਂਹ ਆ ਜਾਂਦਾ ਵਾ, ਡਾਰਾਂ ਬੜੀਆਂ ਮਿਸ ਹੋਣ ਡੀਆਂ। ਤੇ ਵੇਖੋ ਲਾਗੇ ਵਿਊ ਸ਼ੂ, ਪੂਰਾ ਬਾਰਡਰ ਏਰੀਆ, ਥੋੜ੍ਹਾ ਬਾਰਿਸ਼ ਪੈਣ ਡਈ ਹੈ, ਇੰਜੋਇਮੈਂਟ ਕਰਨ ਡੇ ਆ। ਤੇ ਤੁਹਾਨੂੰ ਕਰਾਉਂਦੇ ਆ ਸ਼ੌਂਕ, ਹੁਣ ਲਾਡੀ ਵੀਰ ਲੈ ਕੇ ਆਉਂਦਾ ਤੇ ਆ ਗਿਆ ਲਾਡੀ ਵੀਰ ਲੈ ਕੇ। ਰਹਿਣ ਦੋ, ਰਹਿਣ ਦੋ, ਕੋਈ ਗੱਲ ਨਹੀਂ, ਦਰਵਾਜ਼ਾ ਭਾਈ ਖੁੱਲ੍ਹਾ ਰਹਿਣ ਦੋ, ਕੋਈ ਗੱਲ ਨਹੀਂ। ਤੁਹਾਨੂੰ ਕਰਾਉਂਦੇ ਆ ਸ਼ੌਂਕ, ਵੇਖੋ ਡੌਲਾ ਚੈੱਕ ਕਰੋ ਵੀਰ ਦਾ, ਭਲਵਾਨ ਦਾ। ਆਹ ਉਸਤਾਦ ਜੀ ਪੱਠਾ ਹੈਗਾ ਜੀ, ਸ਼ੌਂਕ ਕਰੋ ਜੀ ਅੱਖ, ਦੱਸਿਓ ਮੇਰੇ ਭਰਾ ਸਾਰੇ ਕਿੱਦਾਂ ਦਾ। ਦਿਖਾਇਓ ਉਸਤਾਦ ਜੀ ਪੱਲੇ ਦਾ, ਪੱਲੇ ਸ਼ੌਂਕ। ਮੀਂਹ ਆਉਂਦਾ, ਹਾਲੇ ਟਾਈਮ ਪਾਸ ਨਹੀਂ ਹੋਣ ਡਿਆ ਤੇ ਮੈਂ ਚਲੋ ਜਾ ਕੇ ਸ਼ੌਂਕ ਕਰਦੇ, ਨਾਲ ਜਾਲ ਜੂਲ ਸਾਫ਼ ਕਰਕੇ ਹਟੇ ਆਪਾਂ। ਆਹ ਇੱਕ ਆਹ ਬਗਲ ਚੈੱਕ ਕਰੋ, ਆਹ ਪੱਲਾ ਜੀ, ਦੂਜਾ ਪੱਲਾ ਦਿਖਾਇਓ ਉਸਤਾਦ ਜੀ। ਦਿਖਾਇਓ ਉਸਤਾਦ ਜੀ, ਬੈਲੈਂਸ ਦਿਖਾਓ। ਆਹ ਤਾਂ ਬੈਲੈਂਸ ਹੈਗਾ ਜੀ। ਪੰਜੇ ਦਿਖਾਇਓ ਉਸਤਾਦ ਜੀ। ਆਹ ਇਹਦੇ ਪੰਜੇ ਹੈਗੇ। ਇਹਦਾ ਕਲਰ ਦਿਖਾਇਓ ਫੁੱਲ। ਆਹ ਹੈਗਾ ਜੀ ਕਲਰ। ਆਹ ਦੇ ਤਾਂ ਤਾਂ ਚੁੱਕੇ ਇਹਨੂੰ ਦਿਖਾਇਓ। ਆਹ ਦਾ ਫੁੱਲ ਵਿਊ ਹੈਗਾ ਉਸਤਾਦ ਜੀ। ਉਸਤਾਦ ਜੀ ਦੂਜੀ ਆ ਗਈ ਪੱਠੀ ਕਰਤੀ, ਅੱਗੇ ਨਰ ਸੀ, ਇਹ ਵੀ ਘਰ ਦੀ ਪੱਠੀ ਹੈਗੀ, home breed ਹੀ ਆਪਣੀ ਜਿਹੜੀ। ਸ਼ੌਂਕ ਕਰੋ ਜੀ ਅੱਖ ਦਾ ਸਾਰੇ ਮੇਰੇ ਭਰਾ, ਚੰਗੀ ਤਰ੍ਹਾਂ ਸ਼ੌਂਕ ਕਰੋ। ਫੁੱਲ ਜ਼ੂਮ ਕਰਤਾ ਜੀ। ਇੱਕ ਵਾਰੀ ਫੇਰ ਮੇਰੇ ਭਰਾ ਸ਼ੌਂਕ ਕਰ ਲਓ ਚੰਗੀ ਤਰ੍ਹਾਂ ਦਾ। ਦੱਸਿਓ ਸਾਰੇ ਭਰਾ ਕਿੱਦਾਂ ਦੀ ਹੈਗੀ ਆ। ਕਰਾਇਓ ਉਸਤਾਦ ਜੀ ਦੇ ਪੱਲੇ ਸ਼ੌਂਕ। ਉਹ ਮੀਂਹ ਆ ਗਿਆ ਉਸਤਾਦ ਜੀ, ਜਾਨਵਰ ਆਪਣੇ ਗਿੱਲੇ ਗੁੱਲੇ ਹੋ ਗਏ ਆ। ਆਹ ਦਾ ਪੱਲਾ ਹੈਗਾ ਜੀ। ਆਹ ਉਸਤਾਦ ਜੀ ਦੂਜੇ ਬੰਨੇ ਸ਼ੌਂਕ ਕਰੋ ਇਹਦੇ ਪੱਲੇ ਦਾ। ਦਿਖਾਇਓ ਉਸਤਾਦ ਜੀ ਦਾ ਬੈਲੈਂਸ ਦਿਖਾਇਓ। ਆਹ ਇਹਦਾ ਬੈਲੈਂਸ ਹੈਗਾ ਜੀ। ਇਹਦੇ ਪੰਜੇ ਦਿਖਾਇਓ। ਆਹ ਚ ਨਹੀਂ ਖਲੋਣ ਦੀ ਕੁੜੀ ਹੈ, ਬਹੁਤ ਤੇਜ਼ ਹੈਗੀ ਹੈ। ਆਹ ਇਹਦੇ ਪੰਜੇ ਹੈਗੇ ਜੀ। ਇਹ ਦਿਖਾਇਓ, ਫੁੱਲ ਕਲਰ ਦਿਖਾਇਓ ਉਸਤਾਦ ਜੀ।
ਬੜਾ ਨਿਆਬ ਕਲਰ ਹੈਗਾ ਉਸਤਾਦ ਜੀ। ਆਹ ਦਾ ਕਲਰ ਵੇਖੋ ਉਸਤਾਦ ਜੀ। ਹੂੰ। ਹਾਂ, ਬੜੀ ਨਿਆਮ ਮਾਦੀ ਹੈਗੀ ਜੀ। ਦੱਸਿਓ ਸਾਰੇ ਮੇਰੇ ਭਰਾ ਕਿੱਦਾਂ ਦੀ ਹੈਗੀ। ਅੱਜ ਫੁੱਲ ਗਈ ਮਾਦੀ।